ਸਤਿ ਸ਼੍ਰੀ ਅਕਾਲ ਸਾਰੇ ਦੋਸਤਾਂ ਨੂੰ BUNTY SPAIN ਤੋਂ। ਦੋਸਤੋ, ਅੱਜ ਦੀ ਜਿਹੜੀ ਮੈਂ ਵੀਡੀਓ ਬਣਾਉਣ ਲੱਗਾ ਇਹ ਇਹ ਆ ਕਿ ਕਿਸੇ ਮੇਰੇ ਭੈਣ ਭਰਾ ਦੀ Empadronamiento ਕੋਈ ਵੀ ਨਾ ਕਟਾਵੇ, ਠੀਕ ਹੈ ਜੀ। ਉਹਦੇ ਵਾਸਤੇ ਤੁਸੀਂ ਆਪਣੇ ਵਾਸਤੇ ਕੀ ਕਰਨਾ, ਤੁਹਾਡੀ ਕੋਈ Empadronamiento ਜਿਹੜੀ ਕਟਾ ਰਿਹਾ ਉਹਦੇ ਵਿੱਚ ਤੁਹਾਡਾ ਵੀ ਕਸੂਰ ਆ, ਠੀਕ ਹੈ ਜੀ। ਉਹਨਾਂ ਦਾ ਕਸੂਰ ਨਹੀਂ, ਕਿਉਂਕਿ ਉਹਦਾ ਉਹਦਾ ਤਾਂ ਕੰਮ ਆ, ਉਹਨੇ ਤੁਹਾਡੇ ਤੋਂ ਪੈਸੇ ਲੈ ਲਏ, ਉਹਨੇ ਕਟਾਤੀ। ਪਿੱਛੇ ਜਿਹੇ ਮੇਰੇ ਇੱਕ ਦੋਸਤ ਦੇ ਮਾਸੀ ਮਾਮੇ ਦੇ ਮੁੰਡੇ ਨਾਲ ਤਾਂ ਹੋਇਆ, ਔਰ ਉਹ ਉਹ ਗੱਲ ਮੈਨੂੰ ਬਹੁਤ ਹੀ ਯਾਨੀ ਕਿ ਬੁਰੀ ਲੱਗੀ ਕਿ ਉਹ ਵਿਚਾਰੇ ਦੇ ਛੇ ਸੱਤ ਮਹੀਨੇ ਖਰਾਬ ਹੋਏ ਤੇ ਉਹ ਮੁੰਡਾ ਵੀ ਬਹੁਤ ਬੀਬਾ ਵਿਚਾਰਾ। ਤੇ ਤੁਹਾਡੀ ਖੁਦ ਦੀ ਵੀ ਗਲਤੀ ਆ ਕਿ ਤੁਹਾਡੀ ਕੋਈ Empadronamiento ਜਦੋਂ ਕਟਾ ਦਿੰਦਾ, ਉਹਦੇ ਵਿੱਚ ਤੁਹਾਡੀ ਕੀ ਗਲਤੀ ਆ? ਇੱਕ ਵਾਰੀ ਹੋ ਗਈ, ਤੁਸੀਂ ਇੱਕ ਦੋ ਵਾਰੀ ਪੇਪਰ ਕਢਾ ਲਿਆ, ਉਸ ਤੋਂ ਬਾਅਦ ਤੁਸੀਂ ਜਾਂਦੇ ਹੀ ਨਹੀਂ, ਠੀਕ ਹੈ ਨਾ। ਹਰ ਤਿੰਨ ਚਾਰ ਪੰਜ ਮਹੀਨੇ ਬਾਅਦ, ਜ਼ਿਆਦਾ ਨਹੀਂ, ਤੁਸੀਂ ਇਹ ਨਹੀਂ ਕਹਿਣਾ ਹਰ ਦੂਜੇ ਦਿਨ ਹੀ ਤੁਰ ਪਾਓ ਮੇਰੀ ਵੀਡੀਓ ਦੇਖ ਕੇ, ਨਹੀਂ, ਤਿੰਨ ਮਹੀਨੇ ਬਾਅਦ ਜ਼ਰੂਰ ਜਾ ਕੇ ਇੱਕ ਪੇਪਰ ਕਢਾ ਕੇ ਲਿਆਓ। ਤੁਸੀਂ ਕਿਤੇ ਵੀ ਕੰਮ ਕਰਦੇ ਆ ਨਾ, ਤੁਸੀਂ ਇੱਕ ਵਾਰੀ ਆ ਕੇ ਉਸ Ayuntamiento ਜਾ ਕੇ ਤੁਸੀਂ ਹਰ ਤਿੰਨ ਮਹੀਨੇ ਬਾਅਦ ਇੱਕ ਵਾਰੀ ਪੇਪਰ ਜ਼ਰੂਰ ਕਢਾਓ। ਜੇ ਤਿੰਨ ਮਹੀਨੇ ਬਾਅਦ ਨਹੀਂ ਕਢਾ ਸਕਦੇ, ਚਾਰ ਪੰਜ ਮਹੀਨੇ ਬਾਅਦ ਕਢਾ ਲਓ, ਲੇਕਿਨ ਕਢਾਓ ਜ਼ਰੂਰ। ਇਹ ਨਹੀਂ ਅੱਜ ਹੋ ਗਈ ਤਾਂ ਮੁੜ ਕੇ ਕਢਾਉਣੀ ਨਹੀਂ। ਅੱਜ ਮੈਂ ਸਵੇਰੇ ਗਿਆ ਸੀ, ਪਤਾ ਕੀਤਾ, ਉਹ ਕਹਿੰਦੇ ਜਦੋਂ ਸਾਡੇ ਕੋਲ ਬੰਦਾ ਕੋਈ ਆਉਂਦਾ, ਹੁਣ ਮੈਂ ਕਿ ਮੇਰੇ ਘਰ ਦੇ ਕੰਟਰੈਕਟ ਆ, ਮੇਰੇ ਘਰ ਹੋਈਆਂ Empadronamiento, ਮੈਂ ਕਟਾਉਣੀ ਆ, ਮੈਂ ਜਾ ਕੇ ਉਹਨਾਂ ਨੂੰ ਕਹਿ ਤਾ ਵੀ ਆਹ ਬੰਦੇ ਮੇਰੇ ਕੋਲ ਨਹੀਂ ਰਹਿ ਰਹੇ, ਵੀ ਇਹਨਾਂ ਦੀ ਕੱਟ ਦੇ, ਇਹ ਬੰਦੇ ਮੇਰੇ ਤੋਂ ਇੰਨੇ ਇੰਨੇ ਟਾਈਮ ਤੋਂ ਨਹੀਂ ਰਹਿ ਰਹੇ। ਉਹਨਾਂ ਨੇ ਉਸੇ ਵੇਲੇ ਉਹਨਾਂ ਦਾ ਰਿਕਾਰਡ ਦੇਖਣਾ, ਇਹ ਬੰਦਿਆਂ ਨੇ ਹਾਂ ਬਈ ਵਾਕਈ ਇੱਕ ਸਾਲ ਤੋਂ ਇਹ ਬੰਦੇ ਸਾਡੇ ਕੋਲ ਆਏ ਹੀ ਨਹੀਂ ਕਦੀ Empadronamiento ਕਢਾਉਣ, ਜਾਂ ਛੇ ਮਹੀਨੇ ਤੋਂ ਆਏ ਨਹੀਂ, ਕਦੀ ਸਾਲ ਤੋਂ ਆਏ ਹੀ ਨਹੀਂ। ਤੇ ਉਹ ਜਿੱਦਾਂ ਹੁਣ ਤੁਸੀਂ ਮੰਨ ਕੇ ਚੱਲ ਪਿਛਲੇ ਹਫ਼ਤੇ ਕਢਾ ਕੇ ਲਗਾਏ ਤਿੰਨ ਮਹੀਨੇ ਪਹਿਲਾਂ, ਹਨਾ, ਯਾਨੀ ਕਿ ਤਿੰਨ ਮਹੀਨੇ ਤੋਂ ਵਿੱਚ ਵਿੱਚ ਤੁਸੀਂ ਪਿਛਲੇ ਹਫ਼ਤੇ ਕਢਾ ਕੇ ਲਗਾਏ ਆ, ਔਰ ਉਹ ਬੰਦਾ ਅਗਲੇ ਮਹੀਨੇ ਉੱਥੇ ਜਾ ਕੇ ਕਟਾਉਣ ਚਲਾ ਗਿਆ ਵੀ ਉਹ ਬੰਦੇ ਮੇਰੇ ਤੋਂ ਰਹਿੰਦੇ ਨਹੀਂ, ਉਹਨਾਂ ਨੇ ਕਹਿਣਾ ਇਹ ਬੰਦਾ ਤਾਂ ਸਾਡੇ ਤੋਂ ਪਿਛਲੇ ਹਫ਼ਤੇ ਕਢਵਾ ਕੇ ਲੱਗਿਆ, ਤੂੰ ਕਿੱਦਾਂ ਕਹਿ ਰਿਹਾ ਨਹੀਂ ਰਹਿੰਦਾ, ਜਾਂ ਇਹਦੇ ਸਾਈਨ ਲੈ ਕੇ ਆ। ਹੁਣ ਤੁਸੀਂ ਸਾਈਨ ਕਰਨੇ ਨਹੀਂ, ਜਦੋਂ ਤੁਸੀਂ ਹੀ ਨਹੀਂ ਜਾਣਾ ਉੱਥੇ Empadronamiento ਦੀ ਜਿਹੜੀ ਰੀਨਿਊ ਕਰਾਉਣ, volante ਲੈਣ, ਇਹਨਾਂ ਤੋਂ ਤੁਸੀਂ ਭਲਾ ਹਰ ਰੋਜ਼ ਚੱਲ ਜਾਓ, ਇੱਕ volante ਲੈਣ ਤੁਹਾਨੂੰ ਕੱਢ ਕੱਢ ਦੇਈ ਦੇਣਾ। ਇਹਨਾਂ ਨੇ ਕਹਿਣਾ ਕਿ ਪੇਪਰ ਬਹੁਤ ਮਹਿੰਗਾ ਆ ਜਾਂ ਅਸੀਂ ਨਹੀਂ ਤੁਹਾਨੂੰ ਕੱਢ ਕੇ ਦੇਣਾ, ਨਾ। ਇਹਨਾਂ ਨੂੰ ਤੁਸੀਂ ਦੂਜੇ ਤੀਜੇ ਦਿਨ ਬਾਅਦ ਚੱਲ ਜਾਓ ਭਲਾ, ਇਹਨਾਂ ਨੇ ਤੁਹਾਨੂੰ ਕੱਢ ਕੇ ਦੇ ਦੇਣਾ ਪੇਪਰ। ਇਹਨਾਂ ਨੇ ਇਹ ਨਹੀਂ ਕਹਿਣਾ ਤੂੰ ਤਾਂ ਕੱਲ੍ਹ ਵੀ ਕਢਾ ਕੇ ਲੰਘਿਆ ਪਰਸੋਂ, ਇੱਦਾਂ ਇਹਨਾਂ ਨੇ ਕਦੀ ਵੀ ਨਹੀਂ ਕਹਿਣਾ। ਲੇਕਿਨ ਜਦੋਂ ਮੈਂ ਸਵੇਰੇ ਜਾ ਕੇ ਪਤਾ ਕੀਤਾ, ਉਹ ਕਹਿੰਦੇ ਤੁਹਾਡੇ ਬੰਦੇ ਜਦੋਂ ਇੱਕ ਵਾਰੀ Empadronamiento ਕਰਾ ਲੈਂਦੇ ਹੋ ਮੁੜ ਕੇ ਆਉਂਦੇ ਹੀ ਨਹੀਂ। ਜਦੋਂ ਨਹੀਂ ਆਉਂਦੇ ਤਾਂ ਫਿਰ ਜਦੋਂ ਮੰਨ ਕੇ ਚਲੋ ਹੁਣ ਮੇਰੇ ਘਰ ਹੋਈਆਂ, ਜਦੋਂ ਮੈਂ ਉੱਥੇ ਜਾ ਕੇ ਉਹਨਾਂ ਨੂੰ ਕਹਿਣਾ ਕਿ ਆਹ ਬੰਦੇ ਦੀ ਕਟਾ ਦਿਓ ਜੀ, ਇਹ ਬੰਦਾ ਮੇਰੇ ਘਰ ਨਹੀਂ ਰਹਿੰਦਾ, ਉਹਨਾਂ ਨੇ ਰਿਕਾਰਡ ਦੇਖਣਾ ਕਿ ਇਹ ਬੰਦੇ ਨੇ ਵਾਕਈ ਪਿਛਲੇ ਛੇ ਮਹੀਨੇ ਤੋਂ ਕਦੀ ਵੀ ਸਾਡੇ ਕੋਲ ਆ ਕੇ volante ਨਹੀਂ ਕਢਾਇਆ, ਇਹਦਾ ਮਤਲਬ ਇਹ ਬੰਦਾ ਇੱਥੇ ਨਹੀਂ ਰਹਿ ਰਿਹਾ। ਫਿਰ ਉਹਨਾਂ ਕੋਲ ਇੱਕ ਰਾਈਟ ਹੋ ਜਾਂਦਾ ਉਹਨਾਂ ਦਾ baja ਦੇਣ ਦਾ, ਉਹ ਵੀ baja ਹੁੰਦਾ, baja ਦਿੰਦੇ ਆ ਉਹਨੂੰ, ਮੰਨ ਕੇ ਚੱਲੋ baja temporal ਹੁੰਦਾ, ਤਿੰਨ ਮਹੀਨੇ ਦੇ ਵਿੱਚ ਵਿੱਚ ਤੁਸੀਂ ਕਿਤੇ ਹੋਰ ਕਰਾ ਲਓ, ਫਿਰ ਤੁਹਾਡਾ ਟਾਈਮ ਜਿਹੜਾ ਉਹ ਵਿੱਚ ਕਾਊਂਟ ਹੁੰਦਾ, ਸਾਰੇ ਟਾਈਮ ਖਰਾਬ ਨਹੀਂ ਹੁੰਦਾ।
ਜਦੋਂ ਤਿੰਨ ਮਹੀਨੇ ਤੋਂ ਬਾਅਦ ਹੋ ਜਾਂਦਾ, ਫਿਰ ਤੁਹਾਨੂੰ ਫਿਰ ਨਵੇਂ ਸਿਰੇ ਤੋਂ ਜਿਹੜੇ ਉਹ ਟਾਈਮ ਚੱਲਣਾ ਪੈਂਦਾ ਫਿਰ ਤੁਹਾਡਾ, ਠੀਕ ਆ। ਫਿਰ ਟਾਈਮ ਵਿੱਚ ਕਾਊਂਟ ਨਹੀਂ ਹੁੰਦਾ, ਫਿਰ ਤੁਹਾਨੂੰ ਦੋ ਸਾਲ ਕੰਪਲੀਟ ਕਰਨ ਨੂੰ ਵਿਚਲਾ ਗੈਪ ਪੂਰਾ ਕਰਨਾ ਪੈਣਾ। ਮੰਨ ਕੇ ਚੱਲੋ ਕਿਸੇ ਨੇ ਜਰਮਨੀ 'ਚ ਕਟਾਤੀ ਆ, ਫਰਵਰੀ, ਮਾਰਚ, ਅਪ੍ਰੈਲ, ਅਪ੍ਰੈਲ ਤੱਕ ਤੁਹਾਡੇ ਕੋਲ ਟਾਈਮ ਆ, ਤੁਸੀਂ ਕਰਾ ਲਓ, ਠੀਕ ਆ। ਜੇ ਤੁਸੀਂ ਅਪ੍ਰੈਲ 'ਚ ਨਹੀਂ ਕਰਾਉਂਦੇ, ਅਪ੍ਰੈਲ, ਮਈ, ਜੂਨ, ਜੁਲਾਈ, ਤਿੰਨ ਮਹੀਨੇ ਬਾਅਦ ਜਾ ਕੇ ਤੁਹਾਨੂੰ ਪਤਾ ਲੱਗਾ ਮੇਰਾ ਤਾਂ ਵੱਖ ਹੋਇਆ, ਇਹ ਤਿੰਨ ਮਹੀਨੇ ਫਿਰ ਤੁਹਾਨੂੰ ਪੂਰੇ ਕਰਨੇ ਪੈਣੇ ਵਿੱਚ। ਇਸ ਕਰਕੇ ਗਲਤੀ ਤੁਹਾਡੀ ਵੀ ਆ ਕਿ ਤੁਹਾਡੀ Empadronamiento ਕੋਈ ਕਿਉਂ ਕਿੱਦਾਂ ਕਟਾ ਦੇਵੇ, ਤੁਹਾਡੀ ਆਪਣੀ ਗਲਤੀ ਨਾਲ ਕਟਾ ਦਿੰਦਾ, ਨਹੀਂ ਤਾਂ ਕੋਈ ਨਹੀਂ ਕਟਾ ਸਕਦਾ। ਫਿਰ ਮੈਂ ਇੱਕ ਵਾਰੀ ਦੱਸ ਦਿੰਦਾ, ਜਦੋਂ ਤੁਸੀਂ ਜਿਸ ਦਿਨ Empadronamiento ਕਹਿੰਦੇ, ਉਹਦਾ ਉਹਦਾ ਨਾਂ ਅਸਲ 'ਚ ਹੈਗਾ Empadronamiento, ਜਿੱਥੋਂ ਜਿਹਨੂੰ ਅਸੀਂ ਪੰਜਾਬੀ 'ਚ Padronamiento ਕਹਿੰਦੇ ਆ। ਜਿੱਦਣ ਤੁਹਾਡੀ Empadronamiento ਹੋ ਗਈ, ਉਸ ਤੋਂ ਠੀਕ ਤਿੰਨ ਚਾਰ ਮਹੀਨੇ ਬਾਅਦ ਤੁਸੀਂ ਆ ਕੇ ਕਢਾਉਂਦੇ ਰਹੋ, ਕਿਉਂਕਿ ਜੇ ਤੁਹਾਡੀ ਕੋਈ ਕਟਾ ਵੀ ਦਊਂਗਾ ਨਾ, ਤੁਹਾਡੇ ਕੋਲ ਤਿੰਨ ਮਹੀਨੇ ਦਾ ਟਾਈਮ ਹੋਏਗਾ, ਤਿੰਨ ਮਹੀਨੇ ਦੇ ਵਿੱਚ ਵਿੱਚ ਤੁਸੀਂ ਕਿਤੇ ਹੋਰ ਕਰਾ ਲਓਗੇ, ਤੁਹਾਡਾ ਟਾਈਮ ਨਹੀਂ ਖਰਾਬ ਹੋਏਗਾ। ਹੁਣ ਜਦੋਂ ਤੁਹਾਡੀ ਇੱਕ ਵਾਰੀ ਹੋ ਗਈ, ਤੁਸੀਂ ਕਰਾ ਕੇ ਕਿਸੇ ਹੋਰ ਕੰਟਰੀ ਚਲ ਗਏ, ਤੁਸੀਂ ਕਰਾ ਕੇ ਤੇ ਇੱਧਰ ਚਲ ਗਏ, ਉੱਧਰ ਚਲ ਗਏ, ਫਿਰ ਉਹ ਵਿੱਚ ਤੁਸੀਂ ਜਿਹਨੂੰ ਪੈਸੇ ਦਿੱਤੇ ਆ ਜਾਂ ਜਿਹਨੇ ਕਰਾਈ ਆ ਜਾਂ ਤੁਸੀਂ Ayuntamiento blame ਨਹੀਂ ਕਰ ਸਕਦੇ, ਕਿਉਂਕਿ ਗਲਤੀ ਤੁਹਾਡੀ ਆ। ਹਰ ਇੱਕ ਤਿੰਨ ਚਾਰ ਮਹੀਨੇ ਬਾਅਦ ਪੇਪਰ ਕਢਾਉਂਦੇ ਰਹੋ ਪਲੀਜ਼, ਨਹੀਂ ਤਾਂ ਤੁਹਾਡਾ ਟਾਈਮ ਬਹੁਤ ਖਰਾਬ ਹੋਏਗਾ। ਤੁਹਾਡੀ Empadronamiento ਤੋਂ ਕੋਈ ਨਹੀਂ ਕਟਾ ਸਕਦਾ। ਇੱਕ ਹੋਰ ਲਾਸਟ ਗੱਲ ਦੱਸ ਦਵਾਂ, ਦੋ ਸਾਲ ਬਾਅਦ ਰੀਨਿਊ ਹੁੰਦੀ ਹੈ। ਦੋ ਸਾਲ ਬਾਅਦ ਉਹ ਕਹਿੰਦੇ ਘਰ ਦਾ ਕੰਟਰੈਕਟ ਤੇ ਉਹ ਮਾਲਕ ਨੂੰ ਲੈ ਕੇ ਆਓ, ਉਹ ਤੁਹਾਡੀ ਰੀਨਿਊ ਹੋਣੀ ਆ। ਪਰ ਜੇ ਤੁਸੀਂ ਕੰਟੀਨਿਊ ਕਢਾਉਂਦੇ ਆ, ਤਿੰਨ ਤਿੰਨ ਚਾਰ ਚਾਰ ਮਹੀਨੇ ਬਾਅਦ ਕਢਾਉਂਦੇ ਆ ਨਾ, ਫਿਰ ਕਿਤੇ ਨਾ ਕਿਤੇ ਉਹ ਵੀ ਆਪਸ਼ਨ ਦੇ ਵਿੱਚ ਤੁਹਾਨੂੰ ਰਿਆਇਤ ਮਿਲ ਜਾਂਦੀ ਆ, ਉਹਨੂੰ ਪਤਾ ਬੰਦਾ ਇੱਥੇ ਹੀ ਰਹਿ ਰਿਹਾ, ਠੀਕ ਹੈ ਨਾ। ਇਸ ਕਰਕੇ ਤੁਹਾਡੀ Empadronamiento ਕੋਈ ਨਹੀਂ ਕਟਾ ਸਕਦਾ ਜੇ ਤੁਸੀਂ ਹਰ ਤਿੰਨ ਚਾਰ ਮਹੀਨੇ ਬਾਅਦ ਉਹਨੂੰ ਜਾ ਕੇ ਪੇਪਰ ਕਢਾਉਂਦੇ ਰਹੋ। ਔਰ ਪੇਪਰ ਕਢਾਉਣ ਵਾਸਤੇ ਤੁਹਾਨੂੰ ਉੱਥੇ ਚਾਹੀਦਾ ਇੱਕ ਪਾਸਪੋਰਟ ਤੇ ਤੁਸੀਂ, ਠੀਕ ਆ। ਮੈਂ ਅਗਲੀ ਵੀਡੀਓ 'ਚ ਦੱਸਾਂਗਾ, ਇੱਥੇ ਬੰਦਾ ਨਹੀਂ ਵੀ ਹੈਗਾ, ਮਤਲਬ ਇਸ ਸ਼ਹਿਰ 'ਚ, ਕੰਟਰੀ 'ਚ ਨਹੀਂ, ਇਸ ਸ਼ਹਿਰ 'ਚ ਬੰਦਾ ਨਹੀਂ ਵੀ ਹੈਗਾ, ਉਹਦਾ ਓਰੀਜਨਲ ਡਾਕੂਮੈਂਟ ਹੈਗੇ, ਲੀਗਲੀ ਤੁਸੀਂ ਉਹਦੀ Padronamiento ਕਿੱਦਾਂ ਕਰਾ ਸਕਦੇ ਆ, ਠੀਕ ਹੈ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਬਹੁਤ ਜ਼ਰੂਰੀ ਇਨਫੋਰਮੇਸ਼ਨ ਆ, ਉਹ ਵੀ ਮੈਂ YouTube ਤੇ ਦਵਾਂਗਾ ਕਿ ਤੁਸੀਂ ਬੰਦਾ ਬੰਦਾ ਇੱਥੇ ਨਹੀਂ ਵੀ ਹੈ ਔਰ ਉਹਦਾ ਤੁਹਾਡੇ ਕੋਲ ਡਾਕੂਮੈਂਟ ਓਰੀਜਨਲ ਹੈ ਤੇ ਤੁਸੀਂ ਉਹਦੀ Empadronamiento legally ਕਿੱਦਾਂ ਕਰਾ ਸਕਦੇ, ਅਨਲੀਗਲ ਨਹੀਂ, ਲੀਗਲੀ ਕਿੱਦਾਂ ਕਰਾ ਸਕਦੇ ਆ। ਉਹਦੇ ਵਾਸਤੇ ਤੁਹਾਨੂੰ ਕੋਈ ਦੋ ਨੰਬਰ ਦਾ ਕੰਮ ਕਰਨ ਦੀ ਲੋੜ ਨਹੀਂ, ਕੁਛ ਨਹੀਂ। ਉਹ ਅਗਲੀ ਵੀਡੀਓ 'ਚ ਮੈਂ ਬਹੁਤ ਜਲਦੀ ਜਾਣਕਾਰੀ ਦਵਾਂਗਾ। ਜੇ ਤੁਹਾਨੂੰ ਲੱਗਦਾ ਹੋਇਆ ਕਿ ਬਹੁਤ ਜਲਦੀ ਤੋਂ ਜਲਦੀ ਜਾਣਕਾਰੀ ਚਾਹੀਦੀ ਆ ਤੇ ਮੈਨੂੰ ਕਮੈਂਟਾਂ 'ਚ ਦੱਸ ਦਿਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।